ਕਿਸੇ ਵੀ ਦੇਸ਼ ਦੇ ਨਾਗਰਿਕ ਖੂਨ ਖਰਾਬਾ ਨਹੀਂ ਚਾਹੁੰਦੇ ਹੁੰਦੇ, ਜੰਗ ਨਹੀਂ ਚਾਹੁੰਦੇ ਹੁੰਦੇ, ਚਾਹੇ ਉਹ ਕਿਸੇ ਵੀ ਧਰਮ ਨਾਲ ਬਿਲੋਂਗ ਕਰਦੇ ਹੋਣ, ਉਹ ਹਮੇਸ਼ਾ ਅਮਨ ਸ਼ਾਂਤੀ ਚਾਹੁੰਦੇ ਨੇ। ਤੇ ਪੰਜਾਬ ਤਾਂ ਮੁੱਢ ਕਦੀਮ ਤੋਂ ਲੈ ਕੇ ਤੇ ਹੁਣ ਤੱਕ ਹਮੇਸ਼ਾ ਹੀ ਜੰਗਾਂ ਯੁੱਧਾਂ ਦਾ ਅਖਾੜਾ ਬਣਿਆ ਰਿਹਾ ਤੇ ਪੰਜਾਬ ਨੂੰ ਹੀ ਗਰਾਊਂਡ ਦੇ ਤੌਰ ਤੇ ਵਰਤਿਆ ਗਿਆ ਜਦੋਂ ਵੀ ਜੰਗ ਲੜਨੀ ਹੁੰਦੀ ਆ। ਜੇ ਕਿਸੇ ਨੂੰ ਜੰਗ ਲੜਨ ਦਾ ਇੰਨਾ ਹੀ ਸ਼ੌਂਕ ਆ ਤਾਂ ਪਾਕਿਸਤਾਨ ਦੀ ਸਰਹੱਦ ਆ ਜਿਹੜੀ ਗੁਜਰਾਤ ਤੇ ਰਾਜਸਥਾਨ ਵਾਲਿਓਂ ਪਾਸਿਓਂ ਵੀ ਲੱਗਦੀ ਆ। ਪੰਜਾਬ ਦੇ ਫੌਜੀਆਂ ਨੂੰ ਮੇਰੀ ਬੇਨਤੀ ਹੈ, ਜੋ ਸਿੱਖ ਰੈਜੀਮੈਂਟ ਨੇ, ਵੀਰੋ, ਤੁਹਾਨੂੰ ਹੀ ਵਰਤ ਕੇ ਤੇ ਤੁਹਾਨੂੰ ਹੀ ਸਰਹੱਦਾਂ ਤੇ ਠੱਲ ਕੇ ਸ਼ਹੀਦ ਕਰਵਾਉਣਾ ਤੇ ਤੁਹਾਡੇ ਤੋਂ ਹੀ ਉਧਰ ਕਰਤਾਰਪੁਰ ਤੇ ਨਨਕਾਣਾ ਸਾਹਿਬ ਤੇ ਬੰਬ ਸੁਟਾਉਣੇ ਨੇ। ਇਹ ਚੀਜ਼ਾਂ ਅਸੀਂ 65 ਤੇ 71 ਵਿੱਚ ਚੰਗੀ ਤਰ੍ਹਾਂ ਸਮਝ ਚੁੱਕੇ ਹਾਂ, ਚਾਹੇ ਉਹ ਕੋਈ ਕਾਰਗਿਲ ਦੀ ਯੁੱਧ ਹੋਵੇ, ਕਿਉਂਕਿ ਹਮੇਸ਼ਾ ਸਿੱਖ ਨੌਜਵਾਨਾਂ ਨੂੰ ਮੂਹਰੇ ਰੱਖ ਕੇ ਸ਼ਹੀਦ ਕਰਵਾਇਆ ਜਾਂਦਾ। ਜੇ ਕਿਸੇ ਨੂੰ ਜੰਗ ਲੜਨ ਦਾ ਜਾਂ ਲੜਾਉਣ ਦਾ ਬਹੁਤ ਜ਼ਿਆਦਾ ਚਾਅ ਚੜ੍ਹਿਆ, ਸਭ ਤੋਂ ਪਹਿਲਾਂ ਉਹ ਆਪ ਮੂਹਰੇ ਹੋਵੇ ਤੇ ਆਪ ਆਪਣੇ ਮੋਢੇ ਤੇ ਬੰਦੂਕ ਰੱਖ ਕੇ ਚਲਾਵੇ, ਤਾਂ ਪਤਾ ਲੱਗੂਗਾ ਕਿ ਕਿਵੇਂ ਕਿਸੇ ਮਾਵਾਂ ਦੇ ਪੁੱਤ ਸ਼ਹੀਦ ਕਰਵਾਏ ਜਾਂਦੇ ਆ। ਬਾਕੀ ਗੰਗਾਧਰ ਹੀ ਸ਼ਕਤੀਮਾਨ ਆ ਤੇ ਡੱਬੂ ਕੁੱਤਾ ਅੱਗ ਲਾ ਕੇ ਕੰਧ ਤੇ, ਕਿਉਂਕਿ ਗੱਲਬਾਤ ਕੋਈ ਹੋਰ ਹੁੰਦੀ ਹੈ ਤੇ ਹਮੇਸ਼ਾ ਸਿੱਖ ਨੌਜਵਾਨਾਂ ਨੂੰ ਮੂਹਰੇ ਕੀਤਾ ਜਾਂਦਾ। ਪੰਜਾਬ ਵਾਲੇ ਪਾਸਿਓਂ ਫੁੱਲਾਂ ਦੇ ਗੁਲਦਸਤੇ ਲੈ ਕੇ ਖੜ੍ਹੇ ਹੋ ਜਾਓ ਤੇ ਉਧਰੋਂ ਦੂਸਰੇ ਮੁਲਕ ਨੂੰ ਵੀ ਬੇਨਤੀ ਹੈ ਕਿ ਅਮਨ ਸ਼ਾਂਤੀ ਦਾ ਪੈਗਾਮ ਸਾਰੀ ਦੁਨੀਆ ਦੇ ਵਿੱਚ ਦੇ ਦਿਓ, ਕਿਉਂਕਿ ਪਹਿਲਾਂ ਹੀ ਦੁਨੀਆ ਦੇ ਉੱਤੇ ਜੰਗ ਯੁੱਧਾਂ ਦੇ ਵਿੱਚ ਅਨੇਕਾਂ ਬੱਚੇ ਅਨਾਥ ਹੋ ਚੁੱਕੇ ਨੇ, ਅਨੇਕਾਂ ਹੀ ਮਾਪੇ ਆਪਣੇ ਬੱਚਿਆਂ ਨੂੰ ਖੋ ਚੁੱਕੇ ਨੇ ਤੇ ਮਨੁੱਖਤਾ ਅੰਨ ਪਾਣੀ ਨੂੰ ਵੀ ਤਰਸ ਰਹੀ ਹੈ, ਵਿਲਕ ਰਹੀ ਹੈ। ਅਨੇਕਾਂ ਹੀ ਘਰ ਖੰਡਰਾਂ ਦੇ ਰੂਪ ਵਿੱਚ ਬਦਲ ਗਏ ਨੇ। ਇਸ ਜੰਗ ਨੂੰ ਹੱਥ ਜੋੜ ਕੇ ਅਮਨ ਸ਼ਾਂਤੀ ਦੇ ਵਿੱਚ ਬਦਲ ਦਿਓ। ਪੰਜਾਬ ਨੂੰ ਯੁੱਧ ਦਾ ਮੈਦਾਨ ਨਾ ਬਣਾਇਆ ਜਾਵੇ। ਤੇ ਇਹ ਗੁਜਰਾਤ ਵਾਲੇ ਪਾਸਿਓਂ ਜੇ ਕਿਸੇ ਨੂੰ ਸ਼ੌਂਕ ਆ ਤੇ ਉੱਥੋਂ ਦੇ ਹੀ ਲੋਕ ਚਾਹੁੰਦੇ ਨੇ, ਉਧਰਲੇ ਪਾਸਿਓਂ ਆਪ ਬੰਦੂਕਾਂ ਲੈ ਕੇ ਅੱਗੇ ਹੋਵੋ ਤੇ ਆਪਣੀ ਬਹਾਦਰੀ ਦੇ ਜੌਹਰ ਦਿਖਾਓ। ਪੰਜਾਬ ਵਾਲਿਆਂ ਨੂੰ ਮਾਫ ਕਰੋ, ਕਿਉਂਕਿ ਇਹਨਾਂ ਨੇ ਬਹੁਤ ਸੰਤਾਪ ਹੰਢਾਇਆ।